ਲੈ ਹੋਰ ਵੀ ਬਾਬੇ ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ ਤੇ ਮਿਲਦੇ ਹਾਂ ਅੱਜ ਨਵੇਂ ਬਲੌਗ ਦੇ ਨਾਲ। ਅੱਜ ਆਪਣਾ ਦਿਨ ਹੈ ਕਿ ਚੌਥਾ ਤੇ ਦੁਪਹਿਰ ਦਾ ਹੋ ਰਿਹਾ ਟਾਈਮ ਤੇ ਇੱਕੀ ਮਾਡਲ ਤੁਹਾਨੂੰ ਪਤਾ ਆਪਣੀ ਕਰਤੀ ਸੀ ਤਿਆਰ ਤੇ ਤੇਈ ਮਾਡਲ ਵੀ ਅੱਜ ਹੋ ਗਈ ਤਿਆਰ, ਜਮਾ ਫੁੱਲ ਓਕੇ। ਸਾਰਾ ਕੰਮ ਕੁੰਮ ਨਿਬੇੜਦਾ, ਹੁਣ ਚੱਕਰ ਚੁੱਕਰ ਲੱਗਦੇ ਨੇ, ਗੇੜੇ ਗੂੜੇ ਦੇ ਕੇ ਬੰਦਾ ਇੱਧਰ ਧਰ ਗਈ ਇਹਨਾਂ ਨੇ ਚਾਹ ਆ ਪਿਆ ਦੁੱਧ ਆ। ਉਹ ਲੱਗ ਰਹੇ ਡੰਡੇ ਕਸਨ ਫਰੀਜ਼ਰ ਵਾਲੇ ਜਿਹੜੇ ਮਾੜੇ ਮੋਟੇ ਲਾਉਂਦਾ ਤੇਰਾ ਲਾਦੇ ਨਾਲ। ਤੇ ਵੈਸੇ ਤਾਂ ਅੱਜ ਚਲਾਉਣੀ ਸੀ ਮਸ਼ੀਨ, ਥੋੜਾ ਜਿਹਾ ਕੋਈ ਡਿੱਕਾ ਜਿਹਾ ਲੱਗ ਗਿਆ ਤਾਂ ਕਰਕੇ ਮੈਂ ਇੱਕ ਸਮਾਨ ਜਿਹਾ ਲਿਆਉਣਾ ਸੀ, ਜਾਂਦੇ ਸ਼ਹਿਰ ਥੋੜਾ ਸ਼ਹਿਰ ਨੂੰ ਵੀ ਸਮਾਨ ਲਿਆਉਣੇ ਕਰਾਂ ਸ਼ਹਿਰੋਂ ਜਿਹੜਾ ਰਹਿੰਦਾ ਤੇ ਇੱਕ ਗੇਅਰ ਜਿਹਾ ਰਹਿੰਦਾ ਅੱਠ ਬੰਦਿਆਂ ਦਾ ਬਾਈਕ ਦਾ, ਉਹ ਲੈ ਕੇ ਆਉਣਾ ਆਇਆ ਨਹੀਂ ਜੋੜ ਮੰਗਵਾਇਆ। ਤੁਹਾਨੂੰ ਪਤਾ ਇੱਥੇ ਸਮਾਨ ਸਮੂਨ ਘੱਟੇ ਮਿਲਦਾ। ਲੈ ਬਾਬੇ ਗਏ ਤੇ ਥੋੜਾ ਜਿਹਾ ਸਮਾਨ ਲੈਣ, ਮੋਟਰਸਾਈਕਲ ਜਾ ਕੇ ਦੀ ਦਿੱਕਤ ਆ, ਉਹ ਥੋੜਾ ਜਿਹਾ ਕੰਮ ਜਿਹਾ ਕਰਾਉਣੇ ਆ, ਉਦੋਂ ਬਾਅਦ ਫੇਰ ਚੱਲਦੇ ਆ ਸਮਾਨ ਲੈ ਕੇ। ਲੈ ਬਾਬੇ ਦਿਨ ਛਿਪ ਗਿਆ ਤੇ ਹੁਣ ਲਿਆਉਣੇ ਆਪਾਂ ਥੋੜਾ ਜਿਹਾ ਨਾ ਸਮਾਨ ਰਹਿੰਦਾ ਸੀ ਲਿਆਉਣ ਵਾਲਾ, ਗੇਅਰ ਜਿਹਾ ਹੁਣ ਮੰਗਾਇਆ ਉਹਨੇ ਦੁਕਾਨ ਵਾਲੇ ਨੇ। ਪੂਰੇ ਤੁਹਾਨੂੰ ਪਤਾ ਸਪੇਅਰ ਪਾਰਟ ਘੱਟੇ ਮਿਲਦਾ ਤੇ ਬਾਕੀ ਇਹਦਾ ਕੰਮ ਊਂ ਤਾਂ ਲਗਭਗ ਇਹਦਾ ਤਾਂ ਹੋ ਗਿਆ, ਦੂਜੀ ਦਾ ਰਹਿੰਦਾ ਇਹਦਾ ਤੇਈ ਮਾਡਲ ਦਾ। ਹੋਰ ਬਾਈ ਮਹਿੰਦਰ ਸਿੰਘ ਕੀ ਹਾਲ ਚਾਲ ਹੈ?
ਠੀਕ ਹੈ ਜੀ, ਠੀਕ ਹੈ।
ਤੇ ਕੀ ਕੁਛ ਰਹਿ ਗਿਆ ਆਪਣਾ? ਚੇਂਜਰ ਖੋਲਿਆ ਪਿਆ, ਕੀ ਰਹਿ ਗਿਆ ਇਹਦਾ?
ਹਾਂ, ਬਸ ਚੇਂਜਰ ਫਿੱਟ ਕਰਦਾ, ਚੜਾਉਣੇ ਆ।
ਅੱਛਾ ਚੱਲ ਚੱਲੀਏ ਡੀ
ਹਾਂ।
ਜੇ ਉਧਰ ਟਾਈਮ ਲੱਗਣਾ ਲੈ ਕੇ
ਮੈਂ ਤੇ ਲਾਣੇਦਾਰ ਚੱਲਦੇ ਆ। ਇਧਰ ਬੈਲਟਾਂ ਦਾ ਛਾਂਟ ਸਟੀਆ ਕਰਿਆ ਬੜਿਆ, ਮੰਗਦਾ ਉਹ ਖੜਾ
ਬੈਲਟਾਂ ਬੁਲਟਾਂ ਬਾਈ ਤਰਾ ਦੇ ਸਾਰੀਆਂ ਆਇਆ ਚੰਗਾ।
ਝਾਕੀਆਂ ਲੈ ਰਿਹਾ ਤੇ ਇਹਦਾ ਪੱਲਾ ਜਿਹਾ ਹਲੇ ਹੋਰ ਕਿਤੇ ਪਿਆ, ਉਹ ਹਲੇ ਚੱਕ ਕੇ ਲਿਆਵਾਂਗੇ। ਕਿਆ ਮੰਗਦਾ ਫਿਰ ਕੱਲ ਨੂੰ ਚਲਾਵਾਂਗੇ ਆਪਾਂ ਮਸ਼ੀਨਾਂ।
ਹੋਰ ਡਬਲ ਲਾ ਦੇ ਕੱਲ ਨੂੰ।
ਹੋਰ ਕੱਲ ਨੂੰ ਕਰ ਦਾਂਗੇ ਮਹੂਰਤ।
ਚਾਪੀ ਬਾਈ ਗੁਲਾਬ ਸਿੰਘ।
ਹਾਲੇ ਤਾਂ ਬੱਦਲ ਬਣਿਆ ਪਿਆ ਕਿਰਨ। ਲੈ ਬਾਬੇ ਸਮਾਨ ਸੱਪਾ ਸਾਰਾ ਲੈ ਲਿਆ ਜਿਹੜਾ ਲੈਣ ਵਾਲਾ, ਸਪੇਅਰ ਪਾਰਟ ਵਾਲਾ ਇੱਕ ਬੈਰਿੰਗ ਜਾਂ ਦੋ ਸੌ ਸੱਤ ਜਾਂ ਮਸਾਂ ਮਿਲਿਆ ਦੁਕਾਨ ਤੇ, ਮਿਲਿਆ ਕਿੱਥੇ ਸਪਰੇਅ ਵਾਲੀ ਦੁਕਾਨ ਤੇ, ਹਨਾ ਡੈਡੀ? ਤੇ ਪੂਰੇ ਸਪੇਅਰ ਪਾਰਟ ਵਾਲੀ ਦੁਕਾਨ ਤੇ ਮਿਲਿਆ ਜੀ, ਸਪਰੇਅ ਵਾਲੀ ਦੁਕਾਨ ਤੇ ਮਿਲ ਗਿਆ। ਤੇ ਹੁਣ ਚੱਲਦੇ ਆ ਚੱਲ ਉੱਥੇ ਟਿਕਾਣੇ ਤੇ ਆਪਦੇ ਤੇ ਰੋਟੀ ਪਾਣੀ ਦਾ ਕਰਦੇ ਆ ਕੰਮ। ਤੇ ਇੱਥੇ ਆ ਰਹੇ ਤੇ ਅਸੀਂ ਸ਼ਹਿਰ। ਪਹਾੜੀ ਮਾੜਾ ਮੋਟਾ ਚੱਲਿਆ ਬਸ। ਦੇਖੀ ਤਾਂ ਦੇਖੋ ਬਾਬੇ ਹਾਲ ਤਾਂ ਸਾਰੀ ਹਰੀ ਪਈ ਠੀਕ ਹੈ ਨਾ, ਮਾੜਾ ਮੋਟਾ ਵਿੱਚ ਆਇਆ ਸਰੋਂ ਐਤਕੀ ਹੈ ਨਹੀਂ, ਸਰੋਂ ਘੱਟ ਹੈ।
ਦੇਖੋ ਬਾਬੇ, ਬੱਦਲ ਵੀ ਬਣ ਰਿਹਾ, ਇਧਰੋਂ ਏਰੀਆ ਖੜਾ ਹਰਾ, ਪਿੱਛੇ ਜਾ ਰਿਹਾ, ਮਸ਼ੀਨਾਂ ਖੜੀਆਂ ਨੇ ਜਾਣ ਦੀਆਂ ਰੋਡਾਂ ਤੇ। ਐਤਕੀ ਤਾਂ ਮੈਨੂੰ ਐਂ ਲੱਗਦਾ ਵੀ ਬੁਰਾ ਹਾਲ ਹੀ ਹੋਊਗਾ ਜੇ ਮੀਂਹ ਪਾਤਾ ਤਾਂ। ਆਓ ਖੜੀਆਂ ਬਾਬੇ ਪ੍ਰੀਤਾ। ਲੈ ਬਾਬੇ, ਆਪਾਂ ਏਰੀਆ ਦੇਖਦੇ ਦੇਖਦੇ ਇੱਧਰ ਆ ਗਏ ਤੇ ਅੰਕਲ ਹੋਰ ਮਿਲ ਗਏ ਇੱਥੇ। ਹੋਰ ਅੰਕਲ, ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਹੈ।
ਵਧੀਆ।
ਹਾਂਜੀ।
ਤੇ ਵਿੱਚ ਬਾਈ ਕਹਿੰਦੇ ਮਸ਼ੀਨਾਂ ਚੱਲ ਪਈਆਂ, ਕਿਤੇ ਕੁਛ ਨਹੀਂ ਚੱਲਿਆ ਬਾਈ। ਆਹ ਖੜੀਆਂ ਦੇਖਣਾ, ਕਦੇ ਪੰਜ ਵਿੱਘੇ ਵੱਢ ਲਏ, ਕਦੇ ਚਾਰ, ਹਲੇ ਟਾਵਾਂ ਟਾਵਾਂ ਚੱਲਿਆ। ਕਿਉਂ ਅੰਕਲ?
ਹਾਂ, ਹਲੇ ਟਾਵਾਂ ਹੀ ਹੈ ਤਾਂ ਕੰਮ।
ਹਾਂ, ਹਲੇ ਕਿਤੇ ਕੁਛ ਨਹੀਂ ਚੱਲਿਆ, ਜਮਾ ਸਾਗ ਵਰਗੀਆਂ ਖੜੀਆਂ ਨੇ, ਹਨਾ ਡੈਡੀ? ਹੁਣ ਆਪਾਂ ਦੇਖ ਕੇ ਆਏ ਆ। ਤੇ ਅੱਜ ਦਾ ਬਲੌਗ ਬਈ ਇੰਨਾ ਤੀ, ਬਲੌਗ ਨੂੰ ਕਰਦੇ ਹਾਂ ਸਮਾਪਤ। ਦੋ ਦਿਨ ਹੋ ਗਏ ਬਲੌਗ ਪਾਇਆ ਨਹੀਂ ਤੀ। ਤੇ ਜਿਹੜੇ ਮੇਰੇ ਵੀਰ ਮਿੱਤਰ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਬੈਲ ਆਈਕਨ ਦੀ ਘੰਟੀ ਦੇ ਵੱਲ, ਤੇ ਜਿਹੜੀ ਨਵੀਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।